ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜੀਤ ਸਿੰਘ ਗਿੱਲ, ਨਗਰ ਕੌਂਸਲ ਪ੍ਰਧਾਨ ਸਾਬਕਾ ਮਾਛੀਵਾੜਾ, ਪਰਮਜੀਤ ਸਿੰਘ ਹਲਕਾ ਇੰਚਾਰਜ ਸਮਰਾਲਾ। ਕਿਹੜੇ ਮੈਨੂੰ ਜਦੋਂ ਅਕਾਲੀ ਦਲ 'ਚ ਸੀ, ਮੈਂ ਮੈਨੂੰ ਬਹੁਤ ਚੰਗਾ ਸਮਝਦੇ ਹੁੰਦੇ ਸੀ, ਸਾਰਿਆਂ ਨੂੰ ਮੋਹਰੀ ਰੱਖਦੇ ਸੀ। ਹੁਣ ਮੈਂ ਕਾਂਗਰਸ ਚਲੇ ਗਿਆ, ਹੁਣ ਮੈਂ ਮਾੜਾ ਬਣ ਗਿਆ। ਹੁਣ ਪਰਮਜੀਤ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ, ਕਿਹੜਾ ਜਰਗ ਕਾਲਜ ਦੇ ਬਾਈ ਕਰੋੜ ਰੁਪਏ ਦਾ ਘਪਲਾ ਕੀਤਾ ਇਹਨਾਂ ਨੇ, ਗੱਡੀਆਂ ਵੀ ਲਈ ਫਿਰਦੇ ਆ। ਪਹਿਲਾਂ ਉਹਦਾ ਹਿਸਾਬ ਤਾਂ ਲੋਕਾਂ ਨੂੰ ਦੇ ਦਿਓ, ਕਿਹੜੇ ਗਰੀਬ ਸੀ ਵਿਚਾਰੇ, ਬੜੀਆਂ ਔਖੀਆਂ ਫੀਸਾਂ ਭਰਾਈਆਂ ਸੀ ਕਈ ਹਜ਼ਾਰਾਂ ਬੱਚਿਆਂ ਨੇ, ਉਹਦਾ ਹਿਸਾਬ ਦਿੱਤਾ ਜਾਵੇ। ਫਿਰ ਖੇੜਾ ਸਾਹਿਬ ਨੂੰ ਮੈਂ ਕਹਿਣਾ ਬੇਨਤੀ ਕਰ ਰਿਹਾ, ਖੇੜਾ ਸਾਹਿਬ, ਪੂਰਨ ਸਿੰਘ ਇੰਸਪੈਕਟਰ ਸਾਹਿਬ, ਮੈਂ ਜੀ ਜ਼ਮੀਨ ਲਿੱਤੀ ਟੰਡੀ ਮੰਡ, ਮੈਂ ਤੇ ਸੋਢੀ ਵੀਰ ਨੇ, ਉਹ ਚਲੋ ਸੁਰਗਵਾਸ ਹੋ ਗਏ ਸੋਢੀ ਵੀਰ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ। ਇਹਨਾਂ ਨੇ ਕੀਤਾ, ਸਾਡਾ ਕੇਸ ਚੱਲਦਾ ਸੀ, ਇਹਨਾਂ ਨੇ ਵਿੱਚੋਂ ਕੁੰਡੀ ਸੱਠ ਲੱਖ ਦੀ ਲਾਈ ਸਾਡੇ ਨਾਲ। ਬਾਜਵੇ ਨਾਲ ਕੇਸ ਚੱਲਦਾ ਸੀ, ਬਾ- ਮੈਨੂੰ ਇੱਧਰ ਗੱਠ ਕੇ, ਬਾਜਵੇ ਨੂੰ ਗੱਠ ਕੇ ਵਿੱਚੋਂ ਸੱਠ ਲੱਖ ਰੁਪਈਆ ਖਾ ਗਏ। ਕਿਹੜਾ ਸਪੂਰਨ ਸਿੰਘ ਦੇ ਭਤੀਜੇ ਆ, ਇੱਕ ਲੰਬੜਦਾਰ ਜੀ ਆ ਹਜ਼ਾਦਪੁਰੇ ਦੇ, ਇੱਕ ਬਾਘਾ ਲੰਬੜਦਾਰ ਦਾ ਭਲਵਾਨ ਦਾ ਭਰਾ, ਉਹਨੂੰ ਪੁੱਛਿਆ ਜਾਵੇ, ਉਹਨਾਂ ਨੂੰ ਸਾਰਾ ਪਤਾ ਇਹਨਾਂ ਨੇ ਕਿਵੇਂ ਕੁੰਡੀ ਲਾਈ। ਮੈਨੂੰ ਕੁੰਡੀ ਲਾਈ ਹੈ, ਆਪਣੇ ਆਪ ਨੂੰ ਇਹ ਕਹਿੰਦੇ ਆ ਪਹਿਲਾਂ ਤਾਂ ਬਾਈ ਲੱਖ ਦਾ ਦੇ ਦੇਣਾ ਹਿਸਾਬ, ਫੇਰ ਸੱਠ ਲੱਖ ਦਾ ਖੇੜਾ ਸਾਹਿਬ ਤੇ ਸਪੂਰਨ ਸਿੰਘ ਮੈਨੂੰ ਦੇ ਦੇਣ ਕਿਹੜੀ ਕੁੰਡੀ ਲਾਈ ਆ ਤੇਰਾਂ ਸਾਲ ਪਹਿਲਾਂ। ਮੈਂ ਤਾਂ ਇਹਨਾਂ ਨੂੰ ਬਹੁਤ ਵਧੀਆ ਬੰਦੇ ਸਮਝਦਾ ਸੀ, ਖੇੜਾ ਸਾਹਿਬ, ਸਪੂਰਨ ਸਾਹਿਬ, ਪਰਮਜੀਤ ਸਿੰਘ ਢਿੱਲੋਂ ਬਹੁਤ ਵਧੀਆ ਸਮਝਦਾ ਸੀ। ਉਦੋਂ ਬਾਅਦ ਬਾਬਾ ਕਿਰਪਾਨ ਭੇਟਾ, ਚਲੋ ਗੁਰਦੁਆਰੇ ਆ ਗਏ ਬੈਠੇ ਆ, ਸਾਨੂੰ ਕੋਈ ਨਹੀਂ, ਬਾਬਿਆਂ ਦਾ ਗੁਰਦੁਆਰਾ ਹੁੰਦਾ, ਕਾਰ ਸੇਵਾ ਦਾ ਹੋਵੇ, ਇਹਨਾਂ ਦਾ ਗੁਰਦੁਆਰਾ ਬੈਠਣ। ਬਾਬੇ ਨੂੰ ਕਹੋ ਆਪਣੇ ਮੰਜੇ ਥੱਲੇ ਵੀ ਸੋਟੀ ਮਾਰ ਲਵੇ। ਜਦੋਂ ਉੱਥੇ ਲੜਨ ਆਉਂਦੇ ਹੁੰਦੇ ਸੀ ਬੁੱਢਾ ਦਲ ਵਾਲੇ, ਮੇਰੀ ਰਫਲ ਬਾਬੇ ਕੋਲ ਪਈ ਹੁੰਦੀ ਸੀ, ਬਾਬੇ ਕੋਲ ਪਈ ਹੁੰਦੀ। ਕਿਹੜਾ ਹੁਣ ਲੱਖੀ ਕਾਰ ਸੇਵਾ ਵਾਲੇ ਬਾਬਾ ਆਇਆ, ਇਹਨਾਂ ਦੇ ਵੀ ਪੰਜੇਟਿਆਂ ਦੀ ਸੁਣ ਲਓ ਕੀ ਗੱਲਬਾਤ ਆ। ਕੋਈ ਨਹੀਂ, ਜੇ ਤਾਂ ਬੰਦੇ ਬਣਦੇ ਆ ਠੀਕ ਆ, ਨਹੀਂ ਤਾਂ ਕੋਈ ਨਹੀਂ, ਉਹ ਵੀ ਸਾਰੇ ਪੋਲ ਖੋਲਾਂਗੇ ਅਸੀਂ। ਮੈਂ ਤਾਂ ਕਹਿੰਦਾ ਸੀ ਕੁੱਤੇ ਭੌਂਕਦੇ ਆ ਭੌਂਕੀ ਜਾਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਜਿਹੜਾ ਸ਼ੇਰ ਬੰਦਾ ਹੁੰਦਾ ਉਹਨੂੰ ਕੋਈ ਪਰਵਾਹ ਨਹੀਂ, ਉਹਨੇ ਸ਼ੇਰੇ ਰਹਿਣਾ ਹੁੰਦਾ, ਉਹਨੇ ਸ਼ੇਰੇ ਰਹਿਣਾ ਹੁੰਦਾ, ਸਾਨੂੰ ਕੋਈ ਪਰਵਾਹ ਨਹੀਂ। ਜੇ ਨਾ ਮੈਂ ਆ ਵੀ ਮਜਬੂਰ ਹੋ ਕੇ ਪਾਈ ਆ, ਨਹੀਂ ਤਾਂ ਮੈਂ ਪਾਉਣੀ ਨਹੀਂ ਸੀ ਇਹ, ਮੈਨੂੰ ਮਜਬੂਰ ਕਰਤਾ। ਲੋਕ ਕਹਿੰਦੇ ਪਾਉਂਦੇ ਆ, ਪਾਉਂਦੇ ਕਿਉਂ ਨਹੀਂ ਹੈਗੇ, ਤਾਂ ਪਾਈ ਆ। ਇਹ ਆਪਣੇ ਪਹਿਲਾਂ ਮੰਜੇ ਥੱਲੇ ਕਾਰ ਸੇਵਾ ਵਾਲਾ ਬਾਬਾ, ਕਿਰਪਾਨ ਭੇਟ ਵਾਲਾ, ਸਾਰੇ ਆਪਣੇ ਮੰਜੇ ਥੱਲੇ ਸੋਟੀਆਂ ਫੇਰ ਲੈਣ, ਪਹਿਲਾਂ ਆਪ ਤਾਂ ਸੱਚੇ ਸੁੱਚੇ ਹੋ ਜਾਣ, ਫਿਰ ਮੇਰੇ ਨਾਲ ਗੱਲ ਕਰਨ। ਮੈਨੂੰ ਤਾਂ ਜਦੋਂ ਮੇਰੇ ਤਾਂ ਮਰਜ਼ੀ ਹਿਸਾਬ ਲੈ ਲਓ, ਮਰਜ਼ੀ ਗੁਰਦੁਆਰੇ ਚੜ੍ਹਨਾ, ਇਹ ਵੀ ਚੜ੍ਹ ਜਾਣ ਸਾਰੇ ਜਾਣੇ, ਇਹ ਵੀ ਚੜ੍ਹ ਜਾਣ ਵੀ ਆਹ ਕੰਮ ਨਹੀਂ ਕੀਤਾ। ਪਰਮਜੀਤ ਢਿੱਲੋਂ ਚੜ੍ਹ ਜਾਵੇ, ਖੇੜਾ ਸਾਹਿਬ ਚੜ੍ਹ ਜਾਵੇ, ਸਪੂਰਨ ਸਿੰਘ ਚੜ੍ਹ ਜਾਵੇ, ਕਿਰਪਾਨ ਭੇਟ ਵਾਲਾ ਬਾਬਾ ਚੜ੍ਹ ਜਾਵੇ, ਕੀ ਕੋਈ ਕਰਦਾ ਇਹ ਵੱਡ ਵਡੀਆ ਕਰਦੇ ਆ।
ਸੰਗਤ ਨੂੰ ਹਿਸਾਬ
ਸੰਗਤ ਨੂੰ ਹਿਸਾਬ ਦੇ ਦੇਣ, ਇਹ ਇਹੀ ਸੰਗਤ ਨੂੰ ਹਿਸਾਬ ਦੇ ਦੇਣ। ਇੱਕ ਬਾਬਾ ਲੱਖਾ, ਉਹ ਸੱਠ ਲੱਖ ਰੁਪਈਆ ਬੈਂਕ ਚੋਂ ਕਢਾ ਡਾਕਖਾਨੇ ਚੋਂ ਲੈ ਗਿਆ, ਉਹਦਾ ਪਝੱਤਰ ਲੱਖ ਬਣ ਗਿਆ। ਲੱਖੇ ਬਾਬੇ ਕੋਲ ਹੀ ਹਿਸਾਬ ਲੈ ਲਓ। ਇਹ ਕਾਰ ਸੇਵਾ ਵਾਲੇ ਥੋੜ੍ਹਾ ਜਿਹਾ ਤਾਂ ਏਟੀਐਮ ਆ, ਆਪਣੀਆਂ ਜੇਬਾਂ ਭਰਦੇ ਆ। ਕਾਰ ਸੇਵਾ ਵਾਲੇ ਕੋਲ ਹੁਣ ਬਾਬੇ ਨੇ ਵਧਾਵੇ ਨੇ ਕਣਕ ਵੇਚੀ, ਮੱਕੀ ਵੇਚੀ, ਆਲੂ ਵੇਚਿਆ, ਉਹੀ ਹਿਸਾਬ ਲੈ ਲੈਣ ਇੰਨੇ ਸਾਲਾਂ ਦਾ। ਇਹ ਗਿੱਲ ਵਾਲਿਆਂ ਦਾ ਗੁਰਦੁਆਰਾ ਹੀ, ਮੈਨੂੰ ਤਾਂ ਲੋਕ ਇਹ ਕਹਿੰਦੇ ਗਿੱਲ ਵਾਲਿਆਂ ਦਾ ਕਿਉਂ ਕਹਿੰਦੇ, ਚਲੋ ਮੈਂ ਕਹਿਣੋਂ ਹਟ ਗਿਆ। ਗਿੱਲ ਵਾਲੇ ਹੁਣ ਬਹੁਤ ਸਰੀਆ ਸੱਤਰ ਲੱਖ ਦਾ ਸਰੀਆ ਗਿਆ, ਚਾਲੀ ਪੰਜਾਹ ਲੱਖ ਦਾ ਸਰੀਆ ਗਿਆ, ਵੀਹ ਲੱਖ ਦਾ ਸੀਮੈਂਟ ਗਿਆ। ਉਹ ਬਾਬੇ ਪਰਮ ਪਰਮਜੀਤ ਕੋਲੇ ਬਾਬਾ ਮੰਨਿਆ ਵੀ ਵਧਾਵਾ ਸਿੰਘ ਚਾਲੀ ਲੱਖ ਦਾ ਮੰਨਿਆ ਸੀ ਉਦੋਂ।
ਇਹੀ ਬਾਬੇ ਕੋਲ ਹਿਸਾਬ ਲੈਣ। ਹੁਣ ਸੱਤਰ ਲੱਖ ਦਾ ਸਰੀਆ ਤਾਂ ਉੱਥੇ ਹੀ ਚਲੇ ਗਿਆ, ਬਾਕੀ ਬਿਲਡਿੰਗ ਬਣਾਈ ਆ, ਪੰਜਾਹ ਲੱਖ ਮਿਸਤਰੀ ਨੂੰ ਦੇਣਾ, ਬਿਲਡਿੰਗ ਕਿਤੇ ਇਦਾਂ ਹੀ ਬਣ ਜਾਣੀ ਆ? ਇਹੀ ਬਿਲਡਿੰਗ ਬਣਾ ਕੇ ਦਿਖਾ ਦੇਣ ਇਹ, ਮੈਂ ਦੋ ਕਰੋੜ ਦੇ ਦੂੰ। ਜੇ ਪਰਮਜੀਤ ਹੁਣੀ ਨਾ ਬਾਈ ਕਰੋੜ ਦਿੰਦੇ ਆ, ਕੈਸ਼ ਲਿਆਉਣਾ ਇਧਰੋਂ, ਮੈਂ ਵੀ ਅਸੀਂ ਵੀ ਕਿੰਨੇ ਕਹਿਣਗੇ, ਸੰਗਤ ਕਹੂਗੀ ਦੋ ਕਰੋੜ ਕਿੰਨੇ ਵੀ, ਅਸੀਂ ਵੀ ਦੇ ਦਾਂਗੇ। ਪਹਿਲਾਂ ਇਹ ਦੇ ਦੇਣ, ਨਾਲੇ ਫਿਰ ਸੱਠ ਲੱਖ ਉਹ ਦੇ ਦੇਣ, ਖੇੜਾ ਸਾਹਿਬ ਦੇ ਦੇਣ, ਸਪੂਰ ਸਿੰਘ ਸੱਠ ਲੱਖ ਕਿਹੜੀ ਮੇਰੇ ਨਾਲ ਠੱਗੀ ਲਾਈ ਆ। ਬਾਕੀ ਬਾਬੇ ਲੱਖੇ ਕੋਲ ਵੀ ਪੈਸੇ ਮੰਗ ਲਓ, ਉਹ ਵੀ ਦੇ ਦੇਣ, ਮੈਂ ਵੀ ਦੇ ਦੂੰਗਾ। ਬਿਲਡਿੰਗ ਤਾਂ ਕੋਈ ਗੱਲ ਨਹੀਂ, ਲੱਗੇ ਪੈਸੇ ਲੱਗੇ, ਮੈਂ ਕੋਲੋਂ ਦੇ ਦੂੰਗਾ, ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।